ਸਰ, ਕੱਲ ਸ਼ਹਿਰ ਦੇ ਵਿੱਚ ਲੈ ਕੇ ਆਪਣੇ ਜਿਹੜੇ ਪ੍ਰਧਾਨ ਲਗਾਏ ਗਏ ਨੇ ਸ਼ਹਿਰ ਦੇ ਨਵਦੀਪ ਸਿੰਘ ਟੋਨੀ ਜੀ, ਉਹਨਾਂ ਨੂੰ ਲੈ ਕੇ ਕਈ ਕਾਉਂਸਲਰ ਜਿਹੜੇ ਆਬਜੈਕਸ਼ਨ ਵੀ ਲਾ ਰਹੇ ਨੇ ਤੇ ਉਹ ਕਾਫੀ ਮੁੱਦਾ ਭਖਿਆ ਜੀ, ਤੇ ਉਸ ਬਾਰੇ ਕੀ ਕਹਿਣਾ ਜੀ ਤੁਹਾਡਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਨਵਦੀਪ ਸਿੰਘ ਟੋਨੀ ਜੀ, ਇਹਨਾਂ ਨੂੰ ਮੈਂ ਅ, ਲਗਾਇਆ ਹੈਗਾ ਤਾਂ ਕਿ ਕਿਉਂਕਿ ਇਹ ਲੋਕਲ ਰਹਿੰਦੇ ਆ, ਸ਼ਹਿਰ ਦੇ ਕੰਮ ਦੇਖ ਰਹੇ ਨੇ, ਬਹੁਤ ਮੁਸਤੈਦੀ ਨਾਲ, ਬਹੁਤ ਮਿਹਨਤ ਨਾਲ ਇਹ ਸਾਰੇ ਕੰਮ ਕਰਵਾ ਰਹੇ। ਅੱਜ ਤੱਕ ਜਿਹੜੇ ਇਹ ਪੰਦਰਾਂ ਸਾਲ 'ਚ ਇਹਨਾਂ ਦੇ ਜਿਹੜੇ ਨੁਮਾਇੰਦੇ ਰਹੇ ਆ ਕਾਂਗਰਸ ਦੇ ਪੰਦਰਾਂ ਸਾਲ, ਉਹ ਉਹ ਕੋਈ ਕੰਮ ਕਰਵਾ ਹੀ ਨਹੀਂ ਸਕੇ ਪੰਦਰਾਂ ਸਾਲਾਂ 'ਚ। ਆ ਸਾਡੇ ਹੁਣ ਤੁਸੀਂ ਆਹ ਸਾਢੇ ਤਿੰਨ ਪੌਣੇ ਚਾਰ ਸਾਲ ਦਾ ਸਮਾਂ ਹੋਇਆ, ਸ਼ਹਿਰ ਦੇ ਉਹ ਕੰਮ ਹੋਏ ਆ ਜਿਹੜੇ ਅੱਜ ਤੱਕ ਕਦੇ ਹੋਏ ਨਹੀਂ ਸੀ। ਜੇ ਸੀਵਰੇਜ ਦੀ ਗੱਲ ਕਰਦੇ ਹਾਂ, ਪਹਿਲਾਂ ਪੰਦਰਾਂ ਸਾਲਾਂ 'ਚ ਤੀਹ ਪਰਸੈਂਟ ਸੀਵਰੇਜ ਪਿਆ ਸੀ। ਅੱਜ ਜਦੋਂ ਸਾਡੀ ਸਰਕਾਰ ਆਈ ਹੈ ਤਾਂ ਸਾਢੇ ਤਿੰਨ ਸਾਲ ਦੇ ਅੰਦਰ ਅਸੀਂ ਸੌ ਪਰਸੈਂਟ ਸੀਵਰੇਜ ਪਾ ਦਿੱਤਾ।
ਸਰ, ਜਿੱਦਾਂ ਕਿ ਮੌਜੂਦਾ ਪ੍ਰਧਾਨ ਵੱਲੋਂ ਤੇ ਵਾਈਸ ਪ੍ਰਧਾਨ ਵੱਲੋਂ ਵੀ ਅ, ਲਗਾਏ ਗਏ ਨੇ ਆਰੋਪ ਵੀ ਉਹ ਸਾਡੇ ਵਾਰਡ ਦੇ ਵਿੱਚ ਜਾ ਕੇ ਹਸਤક્ષੇਪ ਕਰਦੇ ਨੇ, ਤੇ ਇੱਕ ਦੋ ਜਗ੍ਹਾ ਟੋਨੀ ਪ੍ਰਧਾਨ ਜਿਹੜੇ ਆਪਣੇ ਸ਼ਹਿਰੀ, ਇਹਨਾਂ ਨੇ ਖੁਦ ਜਾ ਕੇ ਉੱਥੇ ਉਦਘਾਟਨ ਕਰ ਦਿੱਤੇ ਨੇ ਜੀ, ਉਹਦੇ ਬਾਰੇ ਵੀ ਆਬਜੈਕਸ਼ਨ ਲਗਾ ਰਹੇ ਨੇ।
ਦੇਖੋ, ਗਲਤ ਉਹ ਗਲਤ ਕਹਿ ਰਹੇ, ਠੀਕ ਹੈ। ਜਦੋਂ ਇਹ ਵੀ ਸਾਡੀ ਪਾਰਟੀ ਦੇ ਵਾਈਸ ਪ੍ਰਧਾਨ ਵੀ ਸਾਡੀ ਪਾਰਟੀ ਦੇ, ਕੋਈ ਵੀ ਕਰ ਸਕਦਾ, ਉਦਘਾਟਨ ਕਰਨ ਚ ਕੀ ਹੈ? ਦੂਸਰੀ ਗੱਲ, ਉਦਘਾਟਨ ਅਸੀਂ ਖੁਦ ਨਹੀਂ ਕਰਦੇ, ਕੋਈ ਉੱਥੇ ਦਾ ਮੋਹਤਬਰ ਬੰਦਾ ਜਾਂ ਕੋਈ ਆ- ਆਮ ਆਮ ਆਦਮੀ ਅਸੀਂ ਕਿਹਾ ਉਹਨਾਂ ਤੋਂ ਉਦਘਾਟਨ ਕਰਾ ਰਹੇ ਹਾਂ। ਸਾਡਾ ਮਕਸਦ ਕੋਈ ਆਪਣੇ ਆਪ ਨੂੰ ਅ- ਅੱਗੇ ਲੈ ਕੇ ਆਉਣਾ ਨਹੀਂ, ਸਾਡਾ ਮਕਸਦ ਹੈਗਾ ਲੋਕਾਂ ਦੇ ਕੰਮ ਕਰਨਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆ ਦੋ ਹਜ਼ਾਰ ਸਤਾਰਾਂ ਦਾ ਜਿਹੜਾ ਕਾਂਗਰਸ ਪਾਰਟੀ ਦਾ ਸਾਬਕਾ ਮੁੱਖ ਮੰਤਰੀ, ਉਹਨਾਂ ਦਾ ਮੈਨੀਫੈਸਟੋ, ਜਿਹਦੇ ਚ ਉਹਨਾਂ ਨੇ ਕਿਹਾ ਸੀ ਇੱਕੀ ਇੱਕੀ ਅਸੀਂ ਕੰਮ ਕਰਾਂਗੇ, ਤਾਂ ਮੈਂ ਉਹਨਾਂ ਦਾ ਉਹਨਾਂ ਦਾ ਆ ਮੈਨੀਫੈਸਟੋ ਤੁਸੀਂ ਦੇਖ ਹੀ ਸਕਦੇ ਹੋ। ਤੇ ਇਹਨਾਂ ਇੱਕੀ ਕੰਮ 'ਚ ਜਿਹੜਾ ਹੈਗਾ, ਪਹਿਲਾ ਸੀਗਾ ਵੀ ਦਰਿਆ ਤੇ ਪੁਲ ਲਾਵਾਂਗੇ। ਉਹਨਾਂ ਨੇ ਬਿਨਾਂ ਇੱਕ ਇੰਚ ਜਗ੍ਹਾ ਘੇਰ ਅਕਵਾਇਰ ਕਰਨ ਦੇ ਦਰਿਆ ਦਾ ਪੁਲ ਦਾ ਉਦਘਾਟਨ ਵੀ ਕਰਤਾ ਔਰ ਅੱਜ ਹਵਾ 'ਚ ਉਹ ਪੁਲ ਚੱਲ ਰਿਹਾ। ਦੂਸਰਾ, ਉਹਨਾਂ ਨੇ ਕਿਹਾ ਸੀ ਕਿ ਮੋਰਿੰਡੇ ਦੇ ਔਰ ਚਮਕੌਰ ਸਾਹਿਬ 'ਚ ਅਸੀਂ ਜਿਹੜਾ ਹੈਗਾ ਇਹਨੂੰ ਫੋਰ ਲੇਨਿੰਗ ਕਰਾਂਗੇ, ਉਹ ਉਹਨਾਂ ਤੋਂ ਨਹੀਂ ਹੋਈ। ਫਿਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਦੋ ਸਟੇਡੀਅਮ, ਇੱਕ ਮੋਰਿੰਡਾ, ਇੱਕ ਚਮਕੌਰ ਸਾਹਿਬ ਬਣਾ- ਬਣਾਵਾਂਗੇ, ਉਹ ਨਹੀਂ ਹੋਇਆ। ਫਿਰ ਉਹਨਾਂ ਨੇ ਕਿਹਾ ਸੀ ਗਵਰਨਮੈਂਟ ਯੂਨੀਵਰਸਿਟੀ ਬਣਾਵਾਂਗੇ, ਉਹ ਨਹੀਂ ਹੋਇਆ। ਫਿਰ ਉਹਨਾਂ ਨੇ ਕਿਹਾ ਸੀ ਕੁੜੀਆਂ ਨੂੰ ਡੀ ਤੱਕ ਮੁਫਤ ਪੜ੍ਹਾਈ ਕਰਾਵਾਂਗੇ, ਉਹ ਨਹੀਂ ਹੋਇਆ। ਹਸਪੀਟਲ ਅਪਗ੍ਰੇਡ ਕਰਾਵਾਂਗੇ, ਉਹ ਨਹੀਂ ਹੋਇਆ। ਰੇਲਵੇ ਅੰਡਰਬ੍ਰਿਜ ਚਲਾਵਾਂਗੇ, ਉਹ ਅਸੀਂ ਚਲਾਇਆ ਕਿ ਉਹਨਾਂ ਤੋਂ ਨਹੀਂ ਹੋਇਆ। ਸੋ ਇਦਾਂ ਦੇ ਆਪ ਤੁਸ ਤੁਹਾਨੂੰ ਮੈਂ ਦੇ ਦੇਣਾ ਇੱਕੀ ਕੰਮ ਹੈ, ਜਿਨ੍ਹਾਂ ਚੋਂ ਇੱਕ ਵੀ ਕੰਮ ਉਹਨਾਂ ਵੱਲੋਂ ਨਹੀਂ ਕਰਾਇਆ ਕਰਾਇਆ ਜਾ ਸਕਿਆ। ਔਰ ਜਦੋਂ ਹੀ ਸਾਡੀ ਸਰਕਾਰ ਆਈ ਹੈ, ਮੈਂ ਤੁਹਾਨੂੰ ਮੋਰਿੰਡੇ ਦੇ ਹੀ ਵੀਹ ਪੱਚੀ ਕੰਮ ਗਿਣਾ ਸਕਦਾ, ਜਿਨ੍ਹਾਂ 'ਚ ਕਿ ਅੰਡਰਬ੍ਰਿਜ ਸ਼ੁਰੂ ਕਰਨਾ, ਦੋ ਮਹੀਨੇ ਦੇ ਅੰਦਰ ਆ ਕੇ ਅਸੀਂ ਅੰਡਰਬ੍ਰਿਜ ਸ਼ੁਰੂ ਕੀਤਾ। ਸੀਵਰੇਜ ਜਿਹੜਾ ਹੈ ਤੀਹ ਪਰਸੈਂਟ ਤੋਂ ਸੌ ਪਰਸੈਂਟ ਕਰਤਾ, ਵੈਟਰਨਰੀ ਹਸਪੀਟਲ ਬਣਾਇਆ, ਪਟਵਾਰਖਾਨਾ ਬਣਾਇਆ, ਫਾਇਰ ਬ੍ਰਿਗੇਡ ਆਫਿਸ ਬਣਾਇਆ, ਹੈਂਡਬਾਲ ਸਟੇਡੀਅਮ ਬਣਾਇਆ, ਕਮਿਊਨਿਟੀ ਸੈਂਟਰ ਬਣਾਇਆ ਅੱਠ ਨੌਂ ਨੰਬਰ ਵਾਰਡ ਦੇ ਅੰਦਰ, ਫਿਰ ਪਾਰਕ ਬਣਾਇਆ ਇੱਕ ਨੌਂ ਨੰਬਰ ਵਾਰਡ ਦੇ ਅੰਦਰ, ਇੱਕ ਓਪਨ ਜਿਮ ਤਿੰਨ ਨੰਬਰ ਵਾਰਡ ਦੇ ਅੰਦਰ ਬਣਾਇਆ, ਇੱਕ ਸੌ ਪੱਚੀ ਕੇਵੀ ਦਾ ਇੱਕ ਜਨਰੇਟਰ ਜਿਹੜਾ ਹਸਪੀਟਲ ਵਿਖੇ ਲਗਵਾਇਆ, ਫਿਰ ਰੈਨ ਬੱਸ ਸਟੈਂਡ ਦੀ ਰੈਨੋਵੇਸ਼ਨ ਕੀਤੀ, ਫਿਰ ਦੋ ਚੌਂਕ ਬਿਊਟੀਫਾਈ ਕਰਾਏ, ਇੱਕ ਮਹਾਰਾਣਾ ਪ੍ਰਤਾਪ ਚੌਂਕ, ਇੱਕ ਰਾਮਗੜ੍ਹੀਆ ਚੌਂਕ ਹੈ, ਤੇ ਇਦਾਂ ਹੀ ਵੱਡੀਆਂ ਲਾਈਟਾਂ ਲਗਾਈਆਂ। ਸੋ ਪੱਚੀ ਤੀਹ ਕੰਮ ਐਸੇ ਹੈ ਜਿਹੜੇ ਮੈਂ ਗਿਣਾ ਸਕਦਾ। ਸੋ ਸਾਡੀ ਸਰਕਾਰ ਜਦੋਂ ਦੀ ਆਈ ਹੈ, ਵਿਕਾਸ ਕਰ ਰਹੀ ਹੈ, ਤੇ ਇਸ ਸ਼ਹਿਰ 'ਚ ਇੰਨਾ ਵਿਕਾਸ ਹੋਇਆ, ਉਹ ਸਾਰਾ ਸਾਡੇ ਜਿਹੜੇ ਲੋਕ ਪ੍ਰਧਾਨ ਨੇ ਨਵਦੀਪ ਟੋਨੀ ਜੀ, ਉਹ ਦੇਖ ਰਹੇ ਨੇ। ਇਹਨਾਂ ਦੀ ਟੀਮ ਹੈ ਨਾਲ ਮੈਡਮ ਮਨਜੀਤ ਕੌਰ ਤੇ ਮਿਹਰਬਾਨ ਜੀ। ਸੋ ਇਹ ਸਾਰੇ ਮਿਲ ਕੇ ਕੰਮ ਕਰਵਾ ਰਹੇ ਨੇ। ਇਹਨਾਂ ਦੇ ਸਾਰੇ ਜਿੰਨੇ ਇਲਜ਼ਾਮ ਹੈ ਉਹ ਬੇਬੁਨਿਆਦ ਹੈ। ਠੀਕ।